ਹਾਂਜੀ ਦੋਸਤੋ, ਜਿੱਦਾਂ ਕਿ ਆਪਾਂ ਜਾਣਦੇ ਹਾਂ ਕਿ ਦੁਬਈ ਦੇ ਵਿੱਚ ਹੁਣ ਇੱਕ ਬਹੁਤ ਵੱਡਾ ਭਿਆਨਕ ਤੂਫਾਨ ਆਇਆ ਸੀ, ਜਿਸ ਨੇ ਕਿ ਬਹੁਤ ਵੱਡੇ ਵੱਡੇ ਨੁਕਸਾਨ ਕਰਕੇ ਰੱਖ ਦਿੱਤੇ ਹਨ ਅਤੇ ਪੂਰੀ ਦੁਬਈ ਦੇ ਵਿੱਚ ਪਾਣੀ ਹੀ ਪਾਣੀ ਕਰ ਦਿੱਤਾ ਹੈ। ਪੂਰੀ ਦੁਨੀਆ ਦੇ ਵਿੱਚ ਏਅਰਪੋਰਟ ਅਜਿਹੀਆਂ ਥਾਵਾਂ ਤੇ ਬਣਾਏ ਹੁੰਦੇ ਹਨ ਜਿੱਥੇ ਕਿ ਪਾਣੀ ਨਾ ਚੜ੍ਹ ਸਕੇ, ਪਰ ਦੁਬਈ ਦੇ ਵਿੱਚ ਅਜਿਹਾ ਭਿਆਨਕ ਤੂਫਾਨ ਆਇਆ ਸੀ ਜਿਸ ਨੇ ਕਿ ਦੁਬਈ ਦਾ ਏਅਰਪੋਰਟ ਵੀ ਡੋਬ ਕੇ ਰੱਖ ਦਿੱਤਾ ਸੀ। ਅਤੇ ਹੁਣ ਤੁਹਾਨੂੰ ਦੱਸ ਦਈਏ ਦੋਸਤੋ ਕਿ ਇੱਕ ਵੀਡੀਓ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਕਿ ਦੁਬਈ ਦੇ ਵਿੱਚ ਮਾਰੂਥਲਾਂ ਵਿੱਚ ਰਹਿਣ ਵਾਲੇ ਊਠਾਂ ਦੀ ਹੈ, ਜਿੱਥੇ ਕਿ ਮਾਰੂਥਲ ਵਿੱਚ ਫਿਰਦੇ ਊਠ ਵੀ ਪਾਣੀ ਦੇ ਵਿੱਚ ਰੋੜੇ ਜਾ ਰਹੇ ਹਨ, ਜਿਸ ਦੀ ਕਿ ਵੀਡੀਓ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ। ਇਸ ਵੀਡੀਓ ਨੇ ਹਰ ਇੱਕ ਦਾ ਦਿਲ ਦਹਿਲਾ ਕੇ ਰੱਖ ਦਿੱਤਾ ਹੈ। ਇਸ ਵੀਡੀਓ ਤੋਂ ਸਾਫ਼-ਸਾਫ਼ ਪਤਾ ਲੱਗ ਰਿਹਾ ਹੈ ਕਿ ਦੁਬਈ ਦੇ ਉੱਪਰ ਕੁਦਰਤ ਦੀ ਕਿੱਡੀ ਵੱਡੀ ਮਾਰ ਪਈ ਹੈ। ਜੋ ਵੀ ਦੁਬਈ ਦੀਆਂ ਵੀਡੀਓ ਦੇਖਦਾ ਹੈ, ਇੱਕ ਵਾਰ ਤਾਂ ਹਰ ਇੱਕ ਦਾ ਦਿਲ ਦਹਿਲ ਜਾਂਦਾ ਹੈ।